ਸੰਗਰੂਰ ਦੇ ਲੋਕ ਜਦੋਂ ਵੀ ਵੋਟਾਂ ਪਾਉਂਦੇ ਨੇ ਤਾਂ ਬਗਾਵਤੀ ਵੋਟਾਂ ਪਾਉਂਦੇ ਨੇ। ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਸਰਕਾਰ ਦੇ ਉਲਟ ਭੁਗਤੇ ਨੇ। ਐਤਕੀਂ ਫੇਰ ਮਿਨਿਸਟਰਾਂ, ਮੈਨੂੰ ਲੱਗਦਾ ਕਿਤੇ ਸੰਗਰੂਰ ਦੇ ਲੋਕ ਉਹੀ ਬਗਾਵਤੀ ਫੈਸਲਾ ਜਿਹੜਾ ਕਿਤੇ ਸੁਖਪਾਲ ਸਿੰਘ ਖਹਿਰਾ ਜਾਂ ਸਿਮਰਨਜੀਤ ਸਿੰਘ ਮਾਨ ਕਿਤੇ ਇਹਨਾਂ ਦੇ ਹੱਕ ਦੇ ਵਿੱਚ ਦੇਣ ਨੂੰ ਤਿਆਰ ਤਾਂ ਨਹੀਂ ਬੈਠੇ। ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਲੜਨ ਦਾ ਐਲਾਨ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਕੀਤਾ ਸੀ, ਉਸ ਸਮੇਂ ਵੀ ਕਹਿੰਦੇ ਸੀ ਕਿ ਨਹੀਂ, ਭਗਵੰਤ ਮਾਨ ਕਿਸੇ ਮੁਕਾਬਲੇ ਦੇ ਵਿੱਚ ਨਹੀਂ, ਪਰ ਐਸੀ ਹਵਾ ਭਗਵੰਤ ਮਾਨ ਸਾਹਿਬ ਦੇ ਹੱਕ ਦੇ ਵਿੱਚ ਬਣੀ, ਤਕਰੀਬਨ ਤਕਰੀਬਨ ਢਾਈ ਲੱਖ ਵੋਟਾਂ ਤੇ ਜਿਹੜੇ ਨੇ ਮਾਨ ਸਾਹਿਬ ਮੈਂਬਰ ਪਾਰਲੀਮੈਂਟ ਬਣੇ, ਦੁਬਾਰਾ ਫੇਰ ਡੇਢ ਪੌਣੇ ਦੋ ਲੱਖ ਦੇ ਉੱਪਰ ਮੈਂਬਰ ਪਾਰਲੀਮੈਂਟ ਬਣੇ।
ਆਮ ਆਦਮੀ ਪਾਰਟੀ ਦੇ ਚਿਹਰੇ ਨਵੇਂ ਨੇ, ਨੌਜਵਾਨ ਨੇ, ਮੀਤ ਹੇਅਰ, ਤੇ ਅੱਜ ਕੱਲ੍ਹ ਨੌਜਵਾਨਾਂ ਦੇ ਅੰਦਰ ਕਰੰਟ ਬਹੁਤ ਹੈ ਰਾਜਨੀਤੀ ਨੂੰ ਲੈ ਕੇ, ਤੱਤਾ ਖੂਨ ਹੈ, ਲੋਕ ਮੁੱਦਿਆਂ ਨੂੰ, ਅੱਜ ਦੇ ਮੁੱਦਿਆਂ ਨੂੰ ਬਹੁਤ ਬਰੀਕੀ ਦੇ ਨਾਲ ਸਮਝਦੇ ਹੋ।
ਜੇਕਰ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਨੇ ਇਕਬਾਲ ਸਿੰਘ ਝੁੰਦਾ ਜਿਹੜੇ ਨੇ ਢੀਂਡਸਾ ਪਰਿਵਾਰ ਨੂੰ ਸਿੱਧੇ ਤੌਰ ਤੇ ਇਸ ਸਿਆਸਤ ਦੇ ਵਿੱਚ ਸਰਗਰਮ ਕਰ ਲੈਂਦੇ ਨੇ, ਉਹਨਾਂ ਨੂੰ ਮਨਾ ਲੈਂਦੇ ਨੇ, ਆਪਣੀਆਂ ਸਟੇਜਾਂ ਦੇ ਉੱਪਰ ਉਹਨਾਂ ਨੂੰ ਬੁਲਾ ਲੈਂਦੇ ਨੇ, ਤਾਂ ਇਹਦਾ ਸਿੱਧਾ ਸਿੱਧਾ ਫਾਇਦਾ ਜਿਹੜਾ ਹੋ ਸਕਦਾ ਇਕਬਾਲ ਸਿੰਘ ਝੁੰਦਾ ਨੂੰ ਹੋਵੇ।
ਇਹਨਾਂ ਸਾਰੇ ਮਸਲਿਆਂ ਦੇ ਵਿੱਚ ਇਹ ਸੰਗਰੂਰ ਨੂੰ ਲੈ ਕੇ ਇਹ ਗੱਲ ਜ਼ਰੂਰ ਹੋ ਰਹੀ ਹੈ ਕਿ ਫਲਾਣੇ ਦੇ ਸਾਹਮਣੇ ਫਲਾਣਾ ਖੜ੍ਹ ਗਿਆ ਤੇ ਹਰਾਊਗਾ ਕੌਣ ਕਿਹਨੂੰ ਹੁਣ, ਹੈ ਨਾ? ਪਰ ਇਸ ਦੇ ਵਿਚਾਲੇ ਇੱਕ ਗੱਲ ਕਿਸੇ ਨੇ ਵੀ ਮੇਰੇ ਖਿਆਲ ਨਾਲ ਛੇੜੀ ਨਹੀਂ ਕਿ ਸੰਗਰੂਰ ਦੇ ਮੁੱਦੇ ਕੀ ਨੇ।
ਫਿਰ ਉਹੀ ਤੁਸੀਂ ਦਾਰੂ ਦੀ ਬੋਤਲ ਤੇ ਇੱਕ ਕਿਲੋ ਮੁਰਗੇ ਪਿੱਛੇ ਤੁਸੀਂ ਨੇ ਵੋਟ ਪਾਉਣੀ ਆ, ਫਿਰ ਆਪਣੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਬਾਈ ਗਾਲਾਂ ਨਾ ਕੱਢੋ।
ਸੰਗਰੂਰ ਦੀ ਰਾਜਨੀਤੀ ਪੰਜਾਬ ਦੇ ਵਿੱਚ ਵੱਡੇ ਲੀਡਰ ਪੈਦਾ ਕਰਦੀ ਹੈ। ਇਸੇ ਹੀ ਸੰਗਰੂਰ ਦੇ ਵਿੱਚੋਂ ਮੀਤ ਹੇਅਰ ਵੀ ਆਉਂਦੇ ਨੇ, ਇਸੇ ਹੀ ਸੰਗਰੂਰ ਦੇ ਵਿੱਚੋਂ ਭਗਵੰਤ ਮਾਨ ਹੋਰੀ ਵੀ ਆਉਂਦੇ ਨੇ, ਜਾਂ ਆਮ ਆਦਮੀ ਪਾਰਟੀ ਦੇ ਕਈ ਨਾਮੀ ਚਿਹਰੇ ਜੋ ਕਿ ਨੌਜਵਾਨ ਸੰਗਰੂਰ ਦੇ ਵਿੱਚੋਂ ਆਏ। ਇਸੇ ਹੀ ਸੰਗਰੂਰ ਨੇ ਸਿਮਰਨਜੀਤ ਸਿੰਘ ਮਾਨ ਨੂੰ ਵੱਡੀ ਜਿੱਤ ਦਿੱਤੀ ਅਤੇ ਉਹਨਾਂ ਦਾ ਹੌਸਲਾ ਵਧਾਇਆ। ਇਸ ਵਾਰ ਫਿਰ ਸੰਗਰੂਰ ਦੇ ਵਿੱਚ lok sabha election ਤੇ ਪੰਜਾਬ ਦੀ ਸਭ ਤੋਂ ਹੌਟ ਸੀਟ ਕਹੀ ਜਾ ਰਹੀ ਹੈ ਸੰਗਰੂਰ, ਕਿਉਂਕਿ ਸੁਖਪਾਲ ਖਹਿਰਾ, ਸਿਮਰਨਜੀਤ ਸਿੰਘ ਮਾਨ, ਮੀਤ ਹੇਅਰ, ਅਕਾਲੀ ਦਲ, ਇਹਨਾਂ ਦਾ ਜ਼ੋਰ ਲੱਗਿਆ ਹੋਇਆ ਸੰਗਰੂਰ ਨੂੰ ਲੈ ਕੇ। ਅੱਜ ਸੰਗਰੂਰ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਨਾਲ ਮੌਜੂਦ ਰਹਿਣਗੇ ਪੱਤਰਕਾਰ ਸਾਥੀ ਸੰਸਾਰਦੀਪ। ਬਾਈ ਜੀ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ। ਜਿੱਥੇ ਇੱਕ ਪਾਸੇ ਮੌਸਮ ਦੇ ਵਿੱਚ ਗਰਮੀ ਆ, ਮੈਨੂੰ ਲੱਗਦਾ ਸਿਆਸਤ ਦੇ ਵਿੱਚ ਗਰਮੀ ਜਿਹੜੀ ਆ ਸੰਗਰੂਰ ਸੀਟ ਖਾਸ ਤੌਰ ਤੇ ਜਿਹੜੀ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹੀ ਜਾਂਦੀ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਵੱਡੀ ਜਿੱਤ, ਤਕਰੀਬਨ ਤਕਰੀਬਨ ਢਾਈ ਪੌਣੇ ਤਿੰਨ ਲੱਖ ਵੋਟ ਦੇ ਉੱਪਰ ਮੈਂਬਰ ਪਾਰਲੀਮੈਂਟ ਬਣਦੇ ਨੇ ਮੌਜੂਦਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ। ਉਸ ਤੋਂ ਬਾਅਦ ਫੇਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਮਾਨ ਸਾਹਿਬ ਅਸਤੀਫਾ ਦੇ ਦਿੰਦੇ ਨੇ, ਸੀਐਮ ਬਣਦੇ ਨੇ, ਤਾਂ ਵੱਡੇ ਵੱਡੇ ਬਿਆਨ ਆਉਂਦੇ ਨੇ ਕਿ ਆਮ ਆਦਮੀ ਪਾਰਟੀ ਦੇਸ਼ ਦੇ ਵਿੱਚੋਂ ਕਿਸੇ ਵੀ ਸੀਟ ਤੋਂ ਹਾਰ ਸਕਦੀ ਹੈ, ਕਿਸੇ ਤੋਂ ਕੁਝ ਵੀ ਹੋ ਸਕਦਾ, ਪਰ ਸੰਗਰੂਰ ਆਮ ਆਦਮੀ ਪਾਰਟੀ ਦਾ ਗੜ੍ਹ ਬਣ ਚੁੱਕਿਆ। ਸੰਗਰੂਰ ਦੇ ਵਿੱਚੋਂ ਜਿਹੜੀ ਆਮ ਆਦਮੀ ਪਾਰਟੀ ਕਦੇ ਨਹੀਂ ਹਾਰੂਗੀ। ਪਰ ਸਿਮਰਨਜੀਤ ਸਿੰਘ ਮਾਨ ਜਿਵੇਂ ਕਹਿੰਦੇ ਨੇ ਸਿਆਸਤ ਦੇ ਪੁਰਾਣੇ ਖਿਡਾਰੀ ਨੇ, ਪੁਰਾਣੇ ਲੀਡਰ ਨੇ, ਕਾਫੀ ਸਾਲ ਉਹਨਾਂ ਨੂੰ ਸਿਆਸਤ ਕਰਦੇ ਨੂੰ ਹੋ ਗਏ ਨੇ, ਚਾਲੀ ਬਿਆਲੀ ਸਾਲ ਤੋਂ ਲਗਾਤਾਰ ਸਰਗਰਮ ਨੇ ਉਹ ਸਿੱਖ ਸਿਆਸਤ ਦੇ ਵਿੱਚ, ਸਿੱਖ ਫਿਲਾਸਫੀ ਦੇ ਵਿੱਚ। ਉਹਨਾਂ ਦੇ ਵੱਲੋਂ ਇੱਕ ਵੱਡਾ ਉਲਟ ਫੇਰ ਮੈਂ ਤਾਂ ਕਹੂੰਗਾ ਕਿ ਹੋਰ ਰੋਚਕ ਇਹ ਲੜਾਈ ਜਿਹੜੀ ਆ ਬਣਾਤੀ ਆ ਕਿ ਹਾਂ, punjab ਉਹ ਧਰਤੀ ਆ, ਸੰਗਰੂਰ ਉਹ ਧਰਤੀ ਆ ਜਿਹੜੀ ਕਦੇ ਕਿਸੇ ਦਾ ਗੜ੍ਹ ਨਹੀਂ ਰਿਹਾ, ਕਦੇ ਕਿਸੇ ਦਾ ਗੜ੍ਹ ਨਹੀਂ ਕਿਹਾ ਜਾ ਸਕਦਾ ਕਿ ਅਸੀਂ ਇੱਥੋਂ ਜਿੱਤਾਂਗੇ, ਇੱਥੋਂ ਇਹ ਕਰਾਂਗੇ। ਸੰਗਰੂਰ ਦੇ ਲੋਕ ਬਾਗੀ ਸੁਭਾਅ ਦੇ ਮਾਲਕ ਨੇ। ਸੰਗਰੂਰ ਦੇ ਲੋਕ ਹਮੇਸ਼ਾ ਸਰਕਾਰ ਦੇ ਜਿਹੜਾ ਕਿਤੇ ਨਾ ਕਿਤੇ ਬਗਾਵਤੀ ਸੁਰ ਜਿਹੜੇ ਨੇ ਉੱਥੋਂ ਝਲਕੇ ਨੇ ਸੰਗਰੂਰ ਦੇ ਲੋਕਾਂ ਦੀਆਂ ਵੋਟਾਂ ਦੇ ਵਿੱਚੋਂ, ਚਾਹੇ ਮਾਨ ਸਾਹਿਬ ਹੋਣ, ਭਗਵੰਤ ਮਾਨ ਜੀ ਹੋਣ, ਚਾਹੇ ਹੁਣ ਮਾਨ ਸਾਹਿਬ ਹੋਣ। ਆਮ ਆਦਮੀ ਪਾਰਟੀ ਦੀ ਸਰਕਾਰ ਨਵੀਂ ਸੀ, ਪਰ ਸੰਗਰੂਰ ਦੇ ਲੋਕਾਂ ਨੇ ਬਗਾਵਤੀ ਫੈਸਲਾ ਦਿੱਤਾ। ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦੀ ਆਈਡੀਓਲੋਜੀ ਹੋਰ ਆ, ਜਿਨ੍ਹਾਂ ਦੀ ਸੋਚ ਜਿਹੜੀ ਆ ਹੋਰ ਆ, ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਇਤਿਹਾਸ ਬਣਾਇਆ ਸੀ, ਪਾਰਲੀਮੈਂਟ ਭੇਜਿਆ ਸੀ।
ਇਹ ਕਿਹਾ ਜਾ ਰਿਹਾ ਕਿ ਜਿਵੇਂ ਸੁਖਪਾਲ ਸਿੰਘ ਖਹਿਰਾ ਤੇ ਮਾਨ ਸਾਹਿਬ ਇੱਕੋ ਵਿਚਾਰਧਾਰਾ ਦੇ ਬੰਦੇ ਨੇ, ਇਹ ਆਮੋ ਸਾਹਮਣੇ ਹੋ ਗਿਆ, ਤਾਂ ਇਸ ਦੇ ਵਿੱਚ ਜਿਹੜਾ ਵੋਟਰ ਆ ਵੰਡਿਆ ਜਾਵੇਗਾ, ਉਸ ਦੇ ਵਿਚਾਲੇ ਅਕਾਲੀ ਦਲ ਤੇ ਭਾਜਪਾ ਵੀ ਵੋਟਾਂ ਤੋੜਨਗੇ, ਤਾਂ ਸਿੱਧਾ ਸਿੱਧਾ ਫਾਇਦਾ ਮੀਤ ਹੇਰ ਨੂੰ ਹੋਏਗਾ।
ਬਿਲਕੁਲ ਮਨਪ੍ਰੀਤ, ਹੋ ਸਕਦਾ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗੀ, ਕਿਉਂਕਿ ਜੇਕਰ ਪਿਛਲਾ ਆਪਾਂ ਰਿਕਾਰਡ ਜਿਹੜਾ ਫੋਲ ਕੇ ਦੇਖੀਏ, ਨਾ ਸਿਰਫ ਸਿਮਰਨਜੀਤ ਸਿੰਘ ਮਾਨ ਦਾ ਬਲਕਿ ਸੁਖਪਾਲ ਸਿੰਘ ਖਹਿਰਾ ਦਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਐਨ ਐਸ ਏ ਲੱਗਦੀ ਹੈ ਤੇ ਉਹ ਵਧਾਈ ਜਾਂਦੀ ਹੈ, ਉਸ ਦੇ ਵੇਲੇ ਸੁਖਪਾਲ ਸਿੰਘ ਖਹਿਰਾ ਬੋਲਦੇ ਨੇ। ਜਦੋਂ ਯੂ ਏ ਪੀ ਏ ਦੇ ਕਾਨੂੰਨ ਦੇ ਤਹਿਤ ਨੌਜਵਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਜਾਂਦੇ ਨੇ, ਉਸ ਸਮੇਂ ਸੁਖਪਾਲ ਸਿੰਘ ਖਹਿਰਾ ਬੋਲਦੇ ਨੇ। ਜਦੋਂ ਕੁਝ ਮੀਡੀਆ ਅਦਾਰੇ ਜਿਹੜੇ ਨੇ ਬੰਦ ਕੀਤੇ ਜਾਂਦੇ ਨੇ, ਉਸ ਸਮੇਂ ਸੁਖਪਾਲ ਸਿੰਘ ਖਹਿਰਾ ਬੋਲਦੇ ਨੇ। ਪੰਥਕ ਮਾਮਲਿਆਂ ਦੇ ਵਿੱਚ ਹੋਰ ਜਿਵੇਂ ਬੇਅਦਬੀ ਦਾ ਮੁੱਦਾ ਹੋ ਗਿਆ, ਗੋਲੀਕਾਂਡ ਦਾ ਮੁੱਦਾ ਹੋ ਗਿਆ, ਨਸ਼ੇ ਦਾ punjab ਦਾ ਮੁੱਦਾ ਹੋ ਗਿਆ, ਸੁਖਪਾਲ ਸਿੰਘ ਖਹਿਰਾ ਬੋਲਦੇ ਰਹੇ ਨੇ। ਪਰ ਹੁਣ ਰੋਚਕ ਹੋਰ ਵੀ ਹੋ ਗਿਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਜੇਕਰ ਹੁਣ ਬੋਲਣਾ ਉਹਨਾਂ ਦੇ ਵੱਲੋਂ ਸ਼ੁਰੂ ਕੀਤਾ ਗਿਆ, ਲੰਮੇ ਸਮੇਂ ਤੋਂ ਸੁਖਪਾਲ ਸਿੰਘ ਖਹਿਰਾ ਜੇਕਰ ਕੁਝ ਸਾਲਾਂ ਤੋਂ ਕਹਿ ਲਈਏ ਕਿ ਬੋਲ ਰਹੇ ਨੇ, ਤਾਂ ਸਿਮਰਨਜੀਤ ਸਿੰਘ ਮਾਨ ਦਾ ਇਹਨਾਂ ਮਾਮਲਿਆਂ ਤੇ ਬੋਲਣ ਦਾ ਇਤਿਹਾਸ ਚਾਲੀ ਬਿਆਲੀ ਸਾਲ ਪੁਰਾਣਾ, ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਜਿਹੜਾ ਇਤਿਹਾਸ ਆ, ਖਾੜਕੂ ਸੰਘਰਸ਼ ਚੱਲਿਆ, ਉਹਨਾਂ ਨੌਜਵਾਨਾਂ ਦੇ ਹੱਕਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਬੋਲਦੇ ਰਹੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਜਿਹੜੀ ਆ ਸਿਮਰਨਜੀਤ ਸਿੰਘ ਮਾਨ ਦੀ ਨੇੜਤਾ ਜਿਹੜੀ ਆ ਜੱਗ ਜ਼ਾਹਿਰ ਹੈਗੀ ਆ ਕਿ ਉਹਨਾਂ ਦੇ ਕਿੰਨਾ ਨੇੜੇ ਸੀਗੇ। ਹੁਣ ਇਹ ਰੋਚਕ ਹੋਰ ਹੋ ਗਿਆ। ਇਹ ਨਹੀਂ ਕਿਹਾ ਜਾ ਸਕਦਾ ਕਿ ਫਾਇਦਾ ਮੀਤ ਹੇਅਰ ਨੂੰ ਹੋਊਗਾ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ, ਸੰਗਰੂਰ ਦੇ ਲੋਕ ਬਾਗੀ ਸੁਭਾਅ ਦੇ ਮਾਲਕ ਨੇ। ਸੰਗਰੂਰ ਦੇ ਲੋਕ ਜਦੋਂ ਵੀ ਵੋਟਾਂ ਪਾਉਂਦੇ ਨੇ ਤਾਂ ਬਗਾਵਤੀ ਵੋਟਾਂ ਪਾਉਂਦੇ ਨੇ। ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਸਰਕਾਰ ਦੇ ਉਲਟ ਭੁਗਤੇ ਨੇ। ਐਤਕੀਂ ਫੇਰ ਮਿਨਿਸਟਰਾਂ, ਮੈਨੂੰ ਲੱਗਦਾ ਕਿਤੇ ਸੰਗਰੂਰ ਦੇ ਲੋਕ ਉਹੀ ਬਗਾਵਤੀ ਫੈਸਲਾ ਜਿਹੜਾ ਕਿਤੇ ਸੁਖਪਾਲ ਸਿੰਘ ਖਹਿਰਾ ਜਾਂ ਸਿਮਰਨਜੀਤ ਸਿੰਘ ਮਾਨ ਕਿਤੇ ਇਹਨਾਂ ਦੇ ਹੱਕ ਦੇ ਵਿੱਚ ਦੇਣ ਨੂੰ ਤਿਆਰ ਤਾਂ ਨਹੀਂ ਬੈਠੇ, ਇਹ ਵੀ ਕਿਹਾ ਜਾ ਸਕਦਾ, ਕਿਉਂਕਿ ਉਹਨਾਂ ਲੋਕਾਂ ਦੀ ਨਬਜ ਪੜ੍ਹਨੀ ਜਿਹੜੀ ਆ ਬਹੁਤ ਔਖੀ ਆ ਮਨਪ੍ਰੀਤ। ਸਿਆਸੀ ਤੌਰ ਤੇ ਉਹਨਾਂ ਨੂੰ ਲੋਕਾਂ ਨੂੰ ਸਮਝਣਾ ਬਹੁਤ ਔਖਾ, ਕਿਉਂਕਿ ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਲੜਨ ਦਾ ਐਲਾਨ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਕੀਤਾ ਸੀ, ਉਸ ਸਮੇਂ ਵੀ ਕਹਿੰਦੇ ਸੀ ਕਿ ਨਹੀਂ, ਭਗਵੰਤ ਮਾਨ ਕਿਸੇ ਮੁਕਾਬਲੇ ਦੇ ਵਿੱਚ ਨਹੀਂ, ਪਰ ਐਸੀ ਹਵਾ ਭਗਵੰਤ ਮਾਨ ਸਾਹਿਬ ਦੇ ਹੱਕ ਦੇ ਵਿੱਚ ਬਣੀ, ਤਕਰੀਬਨ ਤਕਰੀਬਨ ਢਾਈ ਲੱਖ ਵੋਟਾਂ ਤੇ ਜਿਹੜੇ ਨੇ ਮਾਨ ਸਾਹਿਬ ਮੈਂਬਰ ਪਾਰਲੀਮੈਂਟ ਬਣੇ। ਦੁਬਾਰਾ ਫੇਰ ਡੇਢ ਪੌਣੇ ਦੋ ਲੱਖ ਦੇ ਉੱਪਰ ਮੈਂਬਰ ਪਾਰਲੀਮੈਂਟ ਬਣੇ, ਵੱਡੀ ਲੀਡ ਦੇ ਨਾਲ ਜਿਤਾਇਆ। ਸਿਮਰਨਜੀਤ ਸਿੰਘ ਮਾਨ ਦੇ ਵੇਲੇ ਜਿਹੜੇ ਨੇ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਆਮ ਆਦਮੀ ਪਾਰਟੀ ਇੱਥੋਂ ਹਾਰ ਜਾਊਗੀ, ਸਿਰਫ ਸਰਕਾਰ ਬਣਨ ਦੇ ਦੋ ਢਾਈ ਮਹੀਨੇ ਬਾਅਦ ਹਾਰ ਜਾਊਗੀ।
ਉਹਨਾਂ ਨੂੰ ਤਕਰੀਬਨ ਵੋਟਾਂ ਪੈਂਦੀਆਂ ਦੋ ਤੋਂ ਢਾਈ ਲੱਖ ਦੇ ਵਿੱਚ ਵਿੱਚ ਪੈ ਜਾਂਦੀਆਂ, ਜਾਂ ਇਸ ਤੋਂ ਬਾਅਦ ਪੌਣੇ ਤਿੰਨ ਲੱਖ ਦੇ ਕਰੀਬ ਕਰੀਬ ਜਾਂਦੀਆਂ ਨੇ।
ਪਰ ਦੂਸਰੇ ਪਾਸੇ ਜੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਸਵਾ ਦੋ ਲੱਖ ਦੇ ਕਰੀਬ ਤਾਂ ਅਸੀਂ ਵੋਟ ਘਰੋਂ ਲੈ ਕੇ ਹੀ ਚੱਲਦੇ ਹਾਂ, ਹਜੇ ਤਾਂ election ਕੰਪੇਨ ਸ਼ੁਰੂ ਹੋਣੀ ਹੈ।
ਹਾਂ, ਸੁਖਪਾਲ ਸਿੰਘ ਖਹਿਰਾ ਦੇ ਨਾਲ ਮੈਨੂੰ ਵੀ ਇੰਟਰਵਿਊ ਕਰਨ ਦਾ ਮੌਕਾ ਮਿਲਿਆ। ਮੈਂ ਵੀ ਉਹਨਾਂ ਨੂੰ ਕਿਹਾ ਕਿ ਖਹਿਰਾ ਸਾਹਿਬ, punjab ਦੇ ਲੋਕ ਕਹਿੰਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਇੱਕ ਚੰਗੀ ਛਵੀ ਦੇ ਜਿਹੜੇ ਨੇ ਲੀਡਰ ਹੈਗੇ ਨੇ punjab ਦੇ ਲੋਕ। ਮਨਪ੍ਰੀਤ, ਇਹ ਆਵਾਜ਼ ਵੀ ਹੈਗੀ ਆ punjab ਦੇ ਲੋਕਾਂ ਦੇ ਵਿੱਚ, ਕਿਉਂਕਿ ਲੋਕ ਮੁੱਦਿਆਂ ਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਬੋਲਦੇ ਰਹੇ ਨੇ। ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ ਕਿ ਸਰ, ਲੋਕ ਕਹਿੰਦੇ ਨੇ ਕਿ ਸੰਗਰੂਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਨਹੀਂ, punjab ਦੀ ਜਿਹੜੀ ਮਰਜ਼ੀ ਸਿਆਸੀ ਸੀਟ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਆ ਜਾਣ ਤਾਂ ਅਸੀਂ ਜਿਹੜਾ ਮਾਨ ਖਹਿਰਾ ਸਾਹਿਬ ਦੀ ਜਿਹੜੀ ਆ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਪੋਰਟ ਕਰਾਂਗੇ। ਤਾਂ ਸੁਖਪਾਲ ਸਿੰਘ ਖਹਿਰਾ ਦਾ ਸਾਫ਼-ਸਾਫ਼ ਕਹਿਣਾ ਸੀ ਕਿ ਮੈਂ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਆ ਇੱਜ਼ਤ ਕਰਦਾ, ਮੇਰੇ ਬਜ਼ੁਰਗ ਨੇ, ਉਹਨਾਂ ਦਾ ਜਿਹੜਾ ਪੰਥਕ ਹਲਕਿਆਂ ਦੇ ਵਿੱਚ ਜੋ ਉਹਨਾਂ ਦਾ ਰੁਤਬਾ ਹੈਗਾ ਉਹ ਅਸੀਂ ਮੰਨਦੇ ਹੈਗੇ। ਕਹਿੰਦੇ ਪਰ ਮੇਰੀ ਸਿੱਧੀ ਤੇ ਸਿੱਧੀ ਲੜਾਈ ਭਗਵੰਤ ਮਾਨ ਦੇ ਨਾਲ ਆ। ਕਹਿੰਦੇ ਮੈਂ ਭਗਵੰਤ ਮਾਨ ਦਾ ਗੜ੍ਹ ਤੋੜਨ ਆ ਰਿਹਾ, ਮੈਂ ਭਗਵੰਤ ਮਾਨ ਦਾ ਹੰਕਾਰ ਤੋੜਨ ਆ ਰਿਹਾ। ਕਹਿੰਦੇ ਮੇਰੀ ਲਲਕਾਰ ਜਿਹੜੀ ਆ ਭਗਵੰਤ ਮਾਨ ਦੇ ਨਾਲ ਆ। ਜੇ ਬੰਦਾ ਸਿੱਧਾ ਸੀਐਮ ਦੇ ਨਾਲ ਮਨਪ੍ਰੀਤ ਸਿਆਸੀ ਜਿਹੜਾ ਪੰਗਾ ਲੈ ਰਿਹਾ ਤਾਂ ਓਬਵੀਅਸ ਗੱਲ ਆ, ਉਹ ਕੁਝ ਨਾ ਕੁਝ ਤਾਂ ਹੋਏਗਾ ਨਾ, ਕੁਝ ਨਾ ਕੁਝ ਤਾਂ ਉਹ ਕਰੇਗਾ। ਤੁਸੀਂ ਦੋ ਢਾਈ ਲੱਖ ਵੋਟ ਦੀ ਗੱਲ ਕੀਤੀ ਆ, ਬਿਲਕੁਲ ਸੁਖਪਾਲ ਸਿੰਘ ਖਹਿਰਾ ਦੀ ਸਿਆਸਤ ਕਾਫੀ ਪੁਰਾਣੀ ਹੈਗੀ ਆ। ਇਹਨਾਂ ਦੇ ਫਾਦਰ ਸਾਹਿਬ ਦੀ ਸਿਆਸਤ ਇੱਕ ਪੰਥਕ ਤੌਰ ਤੇ ਸਿਆਸਤ ਰਹੀ ਆ। ਆਪਾਂ ਨੂੰ ਉਹਨਾਂ ਦਾ ਇਤਿਹਾਸ ਪਤਾ ਹੈਗਾ ਕਿ ਬੇਬਾਕੀ ਦੇ ਨਾਲ ਉਸ ਸਮੇਂ punjab ਦੇ ਵਿੱਚ ਵਰਦੀ ਅੱਗ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਨੇ ਬੋਲਦੇ ਰਹੇ ਨੇ। ਕਿਤੇ ਨਾ ਕਿਤੇ ਫਿਰ ਉਹੀ ਬਲੱਡ ਤਾਂ ਉਹੀ ਆ ਜਾਂਦਾ ਨਾ ਫਿਰ ਸੁਖਪਾਲ ਸਿੰਘ ਖਹਿਰਾ ਦਾ। ਸਿਆਸੀ ਧਿਰ ਇਹਨਾਂ ਦੀ ਸਿਆਸੀ ਲੜਾਈ, ਸੁਖਪਾਲ ਸਿੰਘ ਖਹਿਰਾ ਦਾ ਸ਼ਰੇਆਮ ਕਹਿਣਾ ਕਿ ਮੇਰੀ ਸਿਆਸੀ ਲੜਾਈ ਸਿਮਰਨਜੀਤ ਸਿੰਘ ਮਾਨ ਦੇ ਨਾਲ ਨਹੀਂ, ਮੇਰੀ ਸਿਆਸੀ ਲੜਾਈ ਮੌਜੂਦਾ ਮੁੱਖ ਮੰਤਰੀ punjab ਭਗਵੰਤ ਸਿੰਘ ਮਾਨ ਦੇ ਨਾਲ ਆ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਆ ਲਗਾਤਾਰ ਇਸ ਨੂੰ ਸੰਗਰੂਰ ਨੂੰ ਆਪਣੀ ਰਾਜਧਾਨੀ ਕਹਿੰਦੀ ਰਹੀ ਆ।
ਇਹ ਇਹ ਜਿਵੇਂ ਹੁਣ ਹੋਰਾਂ ਪਾਰਟੀਆਂ ਦੀ ਕਿ ਥੋੜ੍ਹੇ ਸੀਨੀਅਰ ਜਿਹੇ ਨੇਤਾ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਚਾਹੇ ਮਾਨ ਸਾਹਿਬ ਦੀ ਗੱਲ ਕਰ ਲਈਏ, ਖਹਿਰਾ ਸਾਹਿਬ, ਅਕਾਲੀ ਦਲ, ਪਰ ਆਮ ਆਦਮੀ ਪਾਰਟੀ ਦੇ ਚਿਹਰੇ ਨਵੇਂ ਨੇ, ਨੌਜਵਾਨ ਨੇ, ਮੀਤ ਹੇਅਰ, ਤੇ ਅੱਜ ਕੱਲ੍ਹ ਨੌਜਵਾਨਾਂ ਦੇ ਅੰਦਰ ਕਰੰਟ ਬਹੁਤ ਹੈ ਰਾਜਨੀਤੀ ਨੂੰ ਲੈ ਕੇ, ਤੱਤਾ ਖੂਨ ਹੈ, ਲੋਕ ਮੁੱਦਿਆਂ ਨੂੰ, ਅੱਜ ਦੇ ਮੁੱਦਿਆਂ ਨੂੰ ਬਹੁਤ ਬਰੀਕੀ ਦੇ ਨਾਲ ਸਮਝਦੇ ਆ ਉਹ।
ਮੈਨੂੰ ਲੱਗਦਾ ਕਿ ਬਿਲਕੁਲ ਜਿੱਥੇ ਇੱਕ ਪਾਸੇ ਐਕਸਪੀਰੀਅੰਸ ਸਿਮਰਨਜੀਤ ਸਿੰਘ ਮਾਨ ਦਾ ਜਾਂ ਸੁਖਪਾਲ ਸਿੰਘ ਖਹਿਰਾ ਦਾ, ਕਿਉਂਕਿ ਪੁਸ਼ਤੈਨੀ ਜਿਹੜੇ ਨੇ ਇਹ ਲੀਡਰ ਨੇ, ਇਹ ਪੁਰਾਣੇ ਲੀਡਰ ਨੇ, ਇਹਨਾਂ ਨੂੰ ਗੁੜਤੀ ਜਿਹੜੀ ਆ ਆਪਣੇ ਪਰਿਵਾਰ ਦੇ ਵਿੱਚੋਂ ਸਿਆਸਤ ਦੀ ਮਿਲੀ ਹੈਗੀ ਆ। ਮਾਨ ਸਾਹਿਬ ਦੀ ਜੇਕਰ ਗੱਲ ਕਰੀਏ ਤਾਂ ਆਜ਼ਾਦੀ ਦੀ ਲੜਾਈ ਤੋਂ ਪਹਿਲਾਂ ਦੇ ਇਹਨਾਂ ਦੇ ਫਾਦਰ ਸਾਹਿਬ ਦਾ, ਇਹਨਾਂ ਦੇ ਚਾਚਾ ਜੀ ਦਾ ਵੱਡਾ ਇੱਕ ਇਤਿਹਾਸ ਹੈਗਾ, ਹਨਾ। ਮੀਤ ਹੇਅਰ ਦੀ ਗੱਲ ਕਰੀਏ, ਮੀਤ ਹੇਅਰ ਦੇ ਉੱਪਰ ਮੈਨੂੰ ਲੱਗਦਾ ਇਹਨਾਂ ਦੋਨਾਂ ਲੀਡਰਾਂ ਤੋਂ ਜ਼ਿਆਦਾ ਪ੍ਰੈਸ਼ਰ ਜਿਹੜਾ ਮੀਤ ਹੇਅਰ ਦੇ ਉੱਪਰ ਹੋਊਗਾ। ਇੱਕ ਤਾਂ ਯੰਗ ਯੰਗ ਆ ਗਿਆ ਕਿ ਉਹ punjab ਦੇ ਮਿਨਿਸਟਰ ਵੀ ਨੇ, punjab ਦਾ minister versus Sukhpal Singh Khaira versus Iqbal Jhunda versus Simranjeet Singh Mann, ਚੌਕੋਣਾ ਮੁਕਾਬਲਾ ਮਨਪ੍ਰੀਤ ਜਿਹੜਾ ਹੋ ਚੁੱਕਿਆ। ਮੀਤ ਹੇਅਰ ਦੇ ਉੱਪਰ ਇੱਕ ਇਹ ਪ੍ਰੈਸ਼ਰ ਹੈਗਾ ਕਿ ਬਰਨਾਲੇ ਦੇ ਲੋਕਾਂ ਦੇ ਵੱਲੋਂ ਵੱਡੀ ਲੀਡ ਦੇ ਨਾਲ ਜਿਹੜਾ ਮੀਤ ਹੇਅਰ ਨੂੰ ਜਿਤਾ ਜਿਤਾਇਆ ਗਿਆ ਸੀ। ਵਿਧਾਨ ਸਭਾ ਹਲਕਾ ਬਰਨਾਲਾ, ਲੋਕ ਸਭਾ ਹਲਕਾ ਸੰਗਰੂਰ ਉਹਨਾਂ ਦਾ ਬਣਦਾ ਹੈਗਾ। ਮਾਨ ਸਾਹਿਬ ਦੇ ਵੱਲੋਂ ਵੱਡਾ ਮਾਣ ਮੀਤ ਹੇਅਰ ਨੂੰ ਦਿੱਤਾ ਗਿਆ, ਬਹੁਤ ਥੋੜ੍ਹੀ ਉਮਰ ਦੇ ਵਿੱਚ ਮਿਨਿਸਟਰ ਬਣਾਇਆ ਗਿਆ। ਇਹ ਵੀ ਕਿਤੇ ਨਾ ਕਿਤੇ ਮੀਤ ਹੇਅਰ ਦੇ ਉੱਪਰ ਪ੍ਰੈਸ਼ਰ ਹੋਏਗਾ, ਇੱਕ ਵੱਡੀ ਜ਼ਿੰਮੇਵਾਰੀ ਹੋਏਗੀ ਕਿ ਸਾਹਮਣੇ ਸਿਆਸਤ ਦੇ ਬਾਬਾ ਬੋਹੜ ਨੇ, ਸਾਹਮਣੇ ਸਿਆਸਤ ਦੀਆਂ ਵੱਡੀਆਂ ਧਿਰਾਂ ਜਿਹੜੀਆਂ ਨੇ ਮੇਰੇ ਨਾਲ ਖੜੀਆਂ ਨੇ। ਜੇਕਰ ਅਕਾਲੀ ਦਲ ਦੀ ਵੀ ਗੱਲ ਕਰੀਏ, ਇੱਕ ਸਮੇਂ ਢੀਂਡਸਾ ਪਰਿਵਾਰ ਪੂਰਾ ਸਰਗਰਮ ਰਿਹਾ, ਇਸ ਦੇ ਵਿੱਚ। ਹੁਣ ਢੀਂਡਸਾ ਪਰਿਵਾਰ ਖੈਰ ਕਿੱਧਰ ਬੈਠੇ ਗਏ ਤਾਂ ਖੈਰ ਆਉਣ ਵਾਲਾ ਸਮਾਂ ਦੱਸੇਗਾ, ਪਰ ਇਕਬਾਲ ਝੁੰਦਾ ਨੂੰ ਵੀ, ਇਕਬਾਲ ਸਿੰਘ ਝੁੰਦਾ ਨੂੰ ਵੀ ਜਿਹੜਾ ਹਲਕੇ ਦੇ ਵਿੱਚ ਨਹੀਂ ਲਿਆ ਜਾ ਸਕਦਾ ਉਸ ਹਲਕੇ ਦੇ ਵਿੱਚ, ਕਿਉਂਕਿ ਜੇਕਰ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਪੰਥਕ ਰਾਜਨੀਤੀ ਕਰਦੇ ਨੇ, ਪੰਥਕ ਵੋਟ ਉਹਨਾਂ ਦੇ ਨਾਲ ਪ੍ਰਭਾਵਿਤ ਹੋ ਸਕਦੇ, ਤਾਂ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਪਾਰਟੀ ਕਹਿ ਰਿਹਾ। ਸਿਮਰਨ ਸੌਰੀ ਮਾਫੀ ਚਾਹੁੰਦਾ, ਭਗਵੰਤ ਸਿੰਘ ਮਾਨ ਨੇ ਜਦੋਂ ਹਰਾਇਆ ਸੀ ਤਾਂ ਢੀਂਡਸਾ ਪਰਿਵਾਰ ਦੇ ਨਾਲ ਸਿੱਧਾ ਉਹਨਾਂ ਦਾ ਸਿਆਸੀ ਘਸਮਾਨ ਜਿਹੜਾ ਪਿਆ ਸੀ। ਕਹਿੰਦੇ ਸੀ ਕਿ ਮਾਨ ਸਾਹਿਬ ਜਿਹੜੇ ਨੇ ਨਵੇਂ ਨੇ, ਢੀਂਡਸਾ ਪਰਿਵਾਰ ਨੂੰ ਲੰਬਾ ਤਜਰਬਾ ਹੈ। ਇਸ ਵਾਰ ਢੀਂਡਸਾ ਪਰਿਵਾਰ ਦਾ ਕਿਤੇ ਨਾ ਕਿਤੇ ਸ਼ਾਂਤ ਰਹਿਣਾ, ਉਹਨਾਂ ਦਾ ਚੁੱਪ ਰਹਿਣਾ, ਹੁਣ ਦੇਖਣਾ ਹੋਊਗਾ ਕਿ ਫਾਇਦਾ ਕਿਸ ਨੂੰ ਹੋਏਗਾ। ਜੇਕਰ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਨੇ ਇਕਬਾਲ ਸਿੰਘ ਝੁੰਦਾ ਜਿਹੜੇ ਨੇ ਢੀਂਡਸਾ ਪਰਿਵਾਰ ਨੂੰ ਸਿੱਧੇ ਤੌਰ ਤੇ ਇਸ ਸਿਆਸਤ ਦੇ ਵਿੱਚ ਸਰਗਰਮ ਕਰ ਲੈਂਦੇ ਨੇ, ਉਹਨਾਂ ਨੂੰ ਮਨਾ ਲੈਂਦੇ ਨੇ, ਆਪਣੀਆਂ ਸਟੇਜਾਂ ਦੇ ਉੱਪਰ ਉਹਨਾਂ ਨੂੰ ਬੁਲਾ ਲੈਂਦੇ ਨੇ, ਤਾਂ ਇਹਦਾ ਸਿੱਧਾ ਸਿੱਧਾ ਫਾਇਦਾ ਜਿਹੜਾ ਹੋ ਸਕਦਾ ਇਕਬਾਲ ਸਿੰਘ ਝੁੰਦਾ ਨੂੰ ਹੋਵੇ। ਜੇਕਰ ਝੁੰਦਾ ਸਾਹਿਬ ਜਿਹੜੇ ਨੇ ਇਹਨਾਂ ਨੂੰ ਨਹੀਂ ਮਨਾਉਣ ਦੇ ਵਿੱਚ ਕਾਮਯਾਬ ਹੁੰਦੇ ਤਾਂ ਹੋ ਸਕਦਾ ਕਿ ਝੁੰਦਾ ਸਾਹਿਬ ਨੂੰ ਇਸ ਲੜਾਈ ਦੇ ਵਿੱਚ ਜਿਹੜਾ ਕੁਝ ਨਾ ਕੁਝ ਨੁਕਸਾਨ ਹੋਵੇ।
ਚੁੱਪ ਤਾਂ ਫਿਰ ਭਾਜਪਾ ਵਾਲੇ ਵੀ ਬੈਠੇ ਨੇ, ਉਹਨਾਂ ਨੇ ਵੀ ਆਪਦਾ ਬੰਦਾ ਨਹੀਂ ਖਿਲਾਰਿਆ। ਗੱਲਾਂ ਤਾਂ ਚੱਲ ਰਹੀਆਂ ਰਵਿੰਦਰ ਖੰਨੇ ਨੂੰ ਲੈ ਕੇ, ਪਰ ਵਿੱਚੋਂ ਵਿੱਚ ਗੱਲਾਂ ਇਹ ਵੀ ਆਉਂਦੀਆਂ ਕਿ ਉਹਨਾਂ ਦੇ ਵੱਲੋਂ ਨਾ ਕਰ ਦਿੱਤੀ ਗਈ election ਲੜਨ ਨੂੰ ਲੈ ਕੇ।
ਦੇਖੋ, ਭਾਰਤੀ ਜਨਤਾ ਪਾਰਟੀ ਬਿਲਕੁਲ punjab ਦੇ ਵਿੱਚ ਜਿਹੜੀ ਆ ਡਾਊਨ ਇਸ ਸਮੇਂ ਚੱਲ ਰਹੀ ਹੈ, ਕਿਉਂਕਿ ਇਸ ਦਾ ਵੱਡਾ ਕਾਰਨ ਆ ਕਿ ਭਾਰਤੀ ਜਨਤਾ ਪਾਰਟੀ ਦੇ ਕੋਲ ਸ਼ਹਿਰੀ ਵੋਟ ਬਿਲਕੁਲ ਹੈਗੀ ਆ। ਜੇਕਰ ਆਪਾਂ ਵੋਟ ਪ੍ਰਤੀਸ਼ਤ ਦੀ ਗੱਲ ਕਰੀਏ, ਸ਼ਹਿਰੀ ਦੇ ਸ਼ਹਿਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਹੱਥ ਬਿਲਕੁਲ ਪੈਂਦਾ ਹੈਗਾ। ਪਰ punjab ਦੀ ਸਿਆਸਤ ਦਾ ਫੈਸਲਾ ਕਿੱਥੋਂ ਹੁੰਦਾ ਮਨਪ੍ਰੀਤ? punjab ਦੀ ਸਿਆਸਤ ਦਾ ਫੈਸਲਾ ਜਿਹੜਾ ਪੇਂਡੂ ਵੋਟ ਤੋਂ ਹੁੰਦਾ, ਜ਼ਿਮੀਂਦਾਰਾਂ ਦੀ ਵੋਟ ਤੋਂ ਹੁੰਦਾ, ਕਿਸਾਨਾਂ ਦੀ, ਮਜ਼ਦੂਰਾਂ ਦੀ ਵੋਟ ਤੋਂ ਹੁੰਦਾ। ਮਜ਼ਦੂਰ ਵਰਗ ਜਾਂ ਕਿਸਾਨ ਵਰਗ ਤਾਂ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦੇ ਨਾਲ ਕਿਤੇ ਨਾ ਕਿਤੇ ਨਾਰਾਜ਼ ਚੱਲ ਰਿਹਾ। ਇਸੇ ਕਰਕੇ ਸ਼ਾਇਦ ਭਾਰਤੀ ਜਨਤਾ ਪਾਰਟੀ ਜਿਹੜੀ ਆ ਦੂਜੀਆਂ ਪਾਰਟੀਆਂ ਦੇ ਸਿਆਸੀ ਉਮੀਦਵਾਰ ਦੇਖ ਕੇ ਆਪਣੇ ਪੱਤੇ ਜਿਹੜੀ ਆ ਖੋਲ੍ਹਣਾ ਚਾਹੁੰਦੀ ਆ। ਤੁਸੀਂ ਦੇਖਿਆ ਹੋਊਗਾ ਕਿ ਜਿੱਥੇ ਜਿੱਥੇ ਬਾਕੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਜਿਹੜੇ ਨੇ ਕਲੀਅਰ ਕਰ ਦਿੱਤੇ ਨੇ, ਭਾਰਤੀ ਜਨਤਾ ਪਾਰਟੀ ਸਭ ਤੋਂ ਬਾਅਦ ਆਪਣੇ ਉਮੀਦਵਾਰ ਜਿਹੜੇ ਨੇ ਕਲੀਅਰ ਕਰ ਰਹੀ ਆ, ਕਿਉਂਕਿ punjab ਦੇ ਲੋਕ ਇਹ ਵੀ ਨਹੀਂ ਭੁੱਲੇ ਹੈਗੇ ਕਿ ਸ਼ੰਭੂ ਬਾਰਡਰ ਦੇ ਉੱਪਰ ਕਿਸਾਨ ਜਿਹੜੇ ਨੇ ਅੱਜ ਵੀ ਧਰਨਾ ਕਰ ਰਹੇ ਨੇ। ਕਿੰਨੇ ਆਪਾਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਜਿਹੜਾ ਦੇਖਿਆ ਹੈਗਾ ਕਿ ਕਿਸਾਨਾਂ ਦੇ ਵੱਲੋਂ, ਕਿਸਾਨ ਜਥੇਬੰਦੀਆਂ ਦੇ ਵੱਲੋਂ ਪਿੰਡਾਂ 'ਚ ਵੜਨ ਤੇ ਵਿਰੋਧ ਕੀਤਾ ਜਾ ਰਿਹਾ। ਇਹ ਵੀ ਸੋਚਣਾ ਪਊਗਾ ਜਿਹੜਾ ਵੀ ਉਮੀਦਵਾਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸੰਗਰੂਰ ਦੀ ਸਿਆਸਤ ਦੇ ਵਿੱਚ ਦਿੱਤਾ ਜਾਂਦਾ, ਉਹਨਾਂ ਨੂੰ ਇਹ ਸੋਚਣਾ ਪਊਗਾ ਕਿ ਹਾਂ, ਅਸੀਂ ਉਹਨਾਂ ਲੋਕਾਂ ਨੂੰ ਭਰੋਸੇ ਦੇ ਵਿੱਚ ਕਿੱਥੇ ਕਦੋਂ ਲੈਣਾ, ਕਿਵੇਂ ਲੈਣਾ, ਜਿਨ੍ਹਾਂ ਦੇ ਪੁੱਤ ਪੋਤੇ ਜਿਹੜੇ ਨੇ ਜਾਂ ਜਿਨ੍ਹਾਂ ਦੇ ਬਜ਼ੁਰਗ ਜਿਹੜੇ ਨੇ ਸ਼ੰਭੂ ਬਾਰਡਰ ਦੇ ਉੱਪਰ ਸੰਘਰਸ਼ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਲਈ ਇੱਕ ਕਿਸਾਨਾਂ ਨੂੰ ਖੁਸ਼ ਕਰਨਾ ਇੱਕ ਵੱਡੀ ਚੁਣੌਤੀ ਹੈ ਕਿ ਭਰੋਸਾ, ਕਿਉਂਕਿ ਜੇਕਰ ਇਸ ਸੰਘਰਸ਼ ਦੀ ਵੀ ਆਪਾਂ ਗੱਲ ਨਾ ਕਰੀਏ, ਤਕਰੀਬਨ ਦੋ ਸਾਲ ਪਹਿਲਾਂ ਜਿਹੜਾ ਸਾਢੇ ਸੱਤ ਸੌ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਜਿਹੜਾ ਕੁਰਬਾਨ ਹੋ ਚੁੱਕੇ ਆ। ਲੋਕ ਜਿਹੜੇ ਨੇ, punjab ਦੇ ਲੋਕਾਂ ਦੀ ਯਾਦਦਾਸ਼ਤ ਬਹੁਤ ਤਕੜੀ ਹੈ ਇਸ ਮਾਮਲੇ ਦੇ ਵਿੱਚ। punjab ਦੇ ਲੋਕ ਆਪਣਾ ਇਤਿਹਾਸ ਨਹੀਂ ਭੁੱਲਦੇ ਕਿ ਸਾਡੇ ਨਾਲ ਕੀ ਹੋਇਆ। ਕਿਤੇ ਨਾ ਕਿਤੇ ਉਹ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਰਾਹ ਦੇ ਵਿੱਚ ਮੈਨੂੰ ਲੱਗਦਾ ਕਿ ਰੋੜਾ ਬਣ ਸਕਦਾ।
ਪਰ ਅਖੀਰਲਾ ਸਵਾਲ ਮੈਂ ਕਰੂੰਗਾ, ਇਹਨਾਂ ਸ- ਇਹਨਾਂ ਸਾਰੇ ਮਸਲਿਆਂ ਦੇ ਵਿੱਚ ਇਹ ਸੰਗਰੂਰ ਨੂੰ ਲੈ ਕੇ ਇਹ ਗੱਲ ਜ਼ਰੂਰ ਹੋ ਰਹੀ ਹੈ ਕਿ ਫਲਾਣੇ ਦੇ ਸਾਹਮਣੇ ਫਲਾਣਾ ਖੜ ਗਿਆ ਤੇ ਹਰਾਊਗਾ ਕੌਣ ਕਿਹਨੂੰ ਹੁਣ, ਹਨਾ? ਪਰ ਇਸ ਦੇ ਵਿਚਾਲੇ ਇੱਕ ਗੱਲ ਕਿਸੇ ਨੇ ਵੀ ਮੇਰੇ ਖਿਆਲ ਨਾਲ ਛੇੜੀ ਨਹੀਂ ਕਿ ਸੰਗਰੂਰ ਦੇ ਮੁੱਦੇ ਕੀ ਨੇ, ਸੰਗਰੂਰ ਨੂੰ ਚਾਹੀਦਾ ਕੀ ਹੈ।
ਬਿਲਕੁਲ ਬਿਲਕੁਲ ਮ- ਮਨਪ੍ਰੀਤ, ਦੇਖੋ, ਸੰਗਰੂਰ ਇੱਕ ਟਾਈਮ ਤੇ ਜਿਹੜਾ ਸੰਗਰੂਰ ਦਾ ਮਜ਼ਾਕ ਬਣਾਇਆ ਜਾਂਦਾ ਸੀ ਇੱਕ ਜ਼ਿਲ੍ਹੇ ਦੇ ਤੌਰ ਤੇ, ਪਰ ਮੈਨੂੰ ਲੱਗਦਾ ਕਿ ਹੁਣ ਸੰਗਰੂਰ ਜਿਹੜਾ ਪੰਜਾਬ ਦੇ ਸਿਆਸਤ ਦੀ ਧੁਰੀ ਬਣ ਚੁੱਕਿਆ। ਪੰਜ ਸੰਗਰੂਰ ਦੇ ਲੋਕਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਯਾਰ ਉਹੀ ਪਾਰਟੀਆਂ ਦੇ ਮਗਰ ਲੱਗ ਕੇ ਆਪ ਆਪਣਾ ਆਪਸੀ ਭਾਈਚਾਰਾ ਖਰਾਬ ਨਾ ਤੁਸੀਂ ਕਰਿਓ, ਮੁੱਦਿਆਂ ਤੇ ਸਵਾਲ ਕਰੋ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੋਣ। ਸਿਮਰਨਜੀਤ ਸਿੰਘ ਮਾਨ ਮੌਜੂਦਾ ਐਮਪੀ ਨੇ, ਉਹਨਾਂ ਦਾ ਕਾਰਜਕਾਲ ਪੁੱਛੋ, ਉਹਨਾਂ ਦੇ ਕੀਤੇ ਕੰਮ ਪੁੱਛੋ। ਸਿਮਰਨਜੀਤ ਸਿੰਘ ਮਾਨ ਨੂੰ ਪਿਆਰ ਨਾਲ ਪੁੱਛੋ, ਸਤਿਕਾਰ ਨਾਲ ਪੁੱਛੋ, ਬਜ਼ੁਰਗ ਲੀਡਰ ਨੇ, ਸਤਿਕਾਰ ਦੇ ਨਾਲ ਪੁੱਛੋ ਉਹਨਾਂ ਨੂੰ ਕਿ ਮਾਨ ਸਾਹਿਬ ਤੁਸੀਂ, ਤੁਹਾਨੂੰ ਅਸੀਂ ਨੇ ਇੰਨਾ ਮੌਕਾ ਦਿੱਤਾ ਸੀਗਾ, ਤੁਸੀਂ ਦੱਸੋ ਜੀ। ਮੀਤ ਹੇਅਰ ਪਿੰਡਾਂ ਦੇ ਵਿੱਚ ਆਉਣਗੇ, ਪੰਜਾਬ ਸਰਕਾਰ ਦੇ ਕੀਤੇ ਦੋ ਸਾਲਾਂ ਦੇ ਕੰਮ ਉਹਨਾਂ ਨੂੰ ਪੁੱਛੋ, ਮੁੱਦਿਆਂ ਦੇ ਉੱਪਰ ਵੋਟ ਪਾਓ। ਸੁਖਪਾਲ ਸਿੰਘ ਖਹਿਰਾ ਆਉਣਗੇ, ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਦੀਆਂ ਪਿਛਲੀਆਂ ਸਰਕਾਰ ਦੀਆਂ ਗਲਤੀਆਂ ਜਾਂ ਉਹਨਾਂ ਦੀਆਂ ਕਾਮਯਾਬੀਆਂ ਉਹਨਾਂ ਦੇ ਲੈ ਕੇ ਸਵਾਲ ਕਰੋ। ਸਵਾਲ ਕਰਨਾ ਤੁਹਾਡਾ ਹੱਕ ਆ। ਜੇ ਫਿਰ ਤੁ- ਸਾਡੇ ਸਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ, ਜੇ ਫਿਰ ਉਹੀ ਤੁਸੀਂ ਦਾਰੂ ਦੀ ਬੋਤਲ ਤੇ ਇੱਕ ਕਿਲੋ ਮੁਰਗੇ ਪਿੱਛੇ ਤੁਸੀਂ ਨੇ ਵੋਟ ਪਾਉਣੀ ਆ, ਫਿਰ ਆਪਣੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਬਈ ਗਾਲਾਂ ਨਾ ਕੱਢਿਓ ਕਿ ਉਹ ਸਾਡੇ ਪਿੰਡਾਂ ਦੇ ਵਿੱਚ ਨਹੀਂ ਆਉਂਦੇ। ਉਹ ਲੀਡਰ ਚੁਣੋ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੋਣ, ਚਾਹੇ ਇਕਬਾਲ ਝੁੰਦਾ ਹੋਣ, ਚਾਹੇ ਮੀਤ ਹੇਅਰ ਹੋਣ, ਚਾਹੇ ਖਹਿਰਾ ਹੋਣ ਜਾਂ ਬੀਜੇਪੀ ਦਾ ਹੋਵੇ। ਬੀਜੇਪੀ ਦੇ ਵਿੱਚ ਸਾਰੇ ਮਾੜੇ ਤਾਂ ਨਹੀਂ ਹੋ ਸਕਦੇ, ਨੀਤੀਆਂ ਦਾ ਫਰਕ ਹੋ ਸਕਦਾ, ਕੁਝ ਥੋੜਾ ਬਹੁਤਾ ਪੰਜਾਬ ਦੇ ਲੋਕਾਂ ਦੇ ਨਾਲ ਸਹਿਮਤ ਨਾ ਹੋਣ। ਉਹ ਲੀਡਰ ਚੁਣੋ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਆਵੇ, ਤੁਹਾਡੇ ਜਿਹੜਾ ਦੁੱਖ ਸੁੱਖ ਦੇ ਵਿੱਚ ਆਵੇ। ਪਿੰਡਾਂ ਦੇ ਵਿੱਚ ਆਉਣ ਦਾ ਮਤਲਬ ਇਹ ਨਹੀਂ ਹੈਗਾ ਕਿ ਮੇਰੀ ਉਹਦੇ ਨਾਲ ਨਹੀਂ ਬਣਦੀ ਜੀ, ਚਲੋ ਉਹ ਤੇ ਕਰਾਓ ਪਰਚਾ। ਪਰਚਿਆਂ ਦੀ ਰਾਜਨੀਤੀ ਨਹੀਂ ਅਸੀਂ ਨੇ ਕਰਨੀ। ਅਸੀਂ ਨੇ ਕਰਨੀ ਆ ਸਾਡੇ ਪਿੰਡ ਦਾ ਸਕੂਲ ਅਪਗ੍ਰੇਡ ਹੋਏਗਾ, ਸਾਡੇ ਨੌਜਵਾਨਾਂ ਨੂੰ ਜਿਹੜਾ ਖੇਡਣ ਦੇ ਲਈ ਪਲੇਗਰਾਉਂਡ ਮਿਲੇਗਾ, ਸਾਡੇ ਨੌਜਵਾਨਾਂ ਨੂੰ ਖੇਡ ਕਿੱਟਾਂ ਮਿਲਣਗੀਆਂ, ਸਾਡੇ ਨੌਜਵਾਨ ਜਿਹੜਾ ਨਸ਼ੇ ਤੋਂ ਬਚ ਪਾਉਣਗੇ, ਸਾਡੇ ਨੌਜਵਾਨ ਜਿਹੜੇ ਨੇ ਰੁਜ਼ਗਾਰ ਉਹਨਾਂ ਨੂੰ ਮਿਲੇਗਾ, ਰੁਜ਼ਗਾਰ ਦੇ ਮੌਕੇ ਦੇਣਗੇ। ਰੁਜ਼ਗਾਰ ਦਾ ਮਤਲਬ ਸਰਕਾਰੀ ਨੌਕਰੀ ਨਹੀਂ ਹੁੰਦਾ, ਰੁਜ਼ਗਾਰ ਰੁਜ਼ਗਾਰ ਹੁੰਦਾ। ਸਰਕਾਰੀ ਨੌਕਰੀ ਜਿੰਨੀ ਸਰਕਾਰ ਦੇ ਕੋਲ ਸ਼ਮਤਾ ਹੈਗੀ ਉਹ ਵੀ ਭਰਨੀਆਂ ਚਾਹੀਦੀਆਂ ਨੇ, ਹੋਰ ਰੁਜ਼ਗਾਰ ਦੇ ਮੌਕੇ ਜਿਹੜੇ ਨੇ ਪ੍ਰੋਵਾਈਡ ਪੁੱਛਿਆ ਜਾਵੇ ਕਿ ਕਿਵੇਂ ਕਰਾਉਂਗੇ, ਦੱਸੋ ਜੀ ਕਿੰਨੇ ਨੌਜਵਾਨਾਂ ਨੂੰ ਸਾਡੇ ਇਸ ਪਿੰਡ ਦੇ ਵਿੱਚੋਂ ਤੁਸੀਂ ਦਓਗੇ। ਸ਼ਹਿਰੀ ਤਬਕਾ, ਵਪਾਰੀ ਵਰਗ ਜ਼ਿਆਦਾ ਸ਼ਹਿਰਾਂ ਦੇ ਵਿੱਚ ਰਹਿੰਦਾ, ਆਪਣੇ ਵਪਾਰ ਨੂੰ ਲੈ ਕੇ ਇਹਨਾਂ ਉਮੀਦਵਾਰਾਂ ਨੂੰ ਸਵਾਲ ਕਰੋ ਕਿ ਸਾਨੂੰ ਵਪਾਰ ਦੇ ਵਿੱਚ ਇਹ ਸਮੱਸਿਆ ਨੇ, ਸਾਡੇ ਜਿਹੜੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਜਾਂ ਸਾਡੇ ਉੱਪਰ ਜਿਹੜੇ ਨੇ ਗਲਤ ਬੰਦੇ ਜਿਹੜੇ ਨੇ ਹਾਵੀ ਹੋ ਰਹੇ ਨੇ, ਉਹਨਾਂ ਨੂੰ ਰੋਕਣ ਦੇ ਲਈ ਤੁਸੀਂ ਕੀ ਕਦਮ ਚੁੱਕੋਗੇ? ਇਹ ਸਵਾਲ ਕੀਤੇ ਜਾਣ, ਫੇਰ ਵੋਟ ਪਾਇਓ। ਜੇ ਤੁਸੀਂ ਨੇ ਮਿੱਤਰੋ ਉਹੀ ਵੋਟ ਪਾਉਣੀ ਆ ਕਿ ਇੱਕ ਦਾਰੂ ਦੀ ਬੋਤਲ ਪਿੱਛੇ, ਕਿਲੋ ਮੁਰਗੇ ਪਿੱਛੇ ਜਾਂ ਚਾਚੇ ਮਾਮੇ ਦੇ ਕਹਿਣ ਤੇ, ਫੇਰ ਤੁਸੀਂ ਇਹਨਾਂ ਜ- ਆਪਣੇ ਜੇਤੂ ਉਮੀਦਵਾਰ ਨੂੰ ਸਵਾਲ ਕਰਨ ਦਾ ਕੋਈ ਵੀ ਹੱਕ ਨਹੀਂ ਰੱਖਦੇ।
ਬਿਲਕੁਲ, ਤਾਂ ਸੰਗਰੂਰ ਉਹ ਹਲਕਾ ਹੈ ਜਿੱਥੇ ਹਾਲੇ ਬਹੁਤ ਤਰੱਕੀ ਦੀ ਲੋੜ ਹੈ, ਕਿਉਂਕਿ ਸੰਗਰੂਰ, ਮਾਨਸਾ ਇਹ ਸਾਰੇ ਏਰੀਏ ਉਹ ਨੇ ਜਿੱਥੇ ਹਾਲੇ ਤੱਕ ਵੱਡੀ ਇੰਡਸਟਰੀ ਨਹੀਂ ਪਹੁੰਚੀ, ਵੱਡੇ ਮੈਡੀਕਲ ਕਾਲਜਸ ਨਹੀਂ ਪਹੁੰਚੇ, ਵੱਡੇ ਫਲਾਈਓਵਰਸ ਨਹੀਂ ਪਹੁੰਚੇ। ਤਾਂ ਇਹ ਉਸ ਇਲਾਕੇ ਨੂੰ ਹਾਲੇ ਬਹੁਤ ਤਰੱਕੀ ਦੀ ਲੋੜ ਹੈ ਤੇ ਇਹਨਾਂ ਮੁੱਦਿਆਂ ਨੂੰ ਲੈ ਕੇ ਮੈਨੂੰ ਲੱਗਦਾ ਕਿ ਜ਼ਰਾ ਸੋਚਣਾ ਚਾਹੀਦਾ, ਜਿਹੜੇ ਵੀ ਉੱਥੇ ਉਮੀਦਵਾਰ ਖੜੇ ਆ ਉਹਨਾਂ ਨੂੰ ਲੈ ਕੇ ਗੱਲਾਂ ਕਰਨੀਆਂ ਚਾਹੀਦੀਆਂ, ਕਿਉਂਕਿ ਗੱਲ ਕੋਈ ਨਹੀਂ ਕਰ ਰਿਹਾ ਕਿ ਆਖਰ ਅਸੀਂ ਸੰਗਰੂਰ 'ਚ ਕਰਾਂਗੇ ਕੀ। ਸਾਰੇ ਇਹ ਕਹਿ ਰਹੇ ਕਿ ਸਾਨੂੰ ਜਿਤਾ ਦਿਓ। ਇਸ ਮਸਲੇ ਦੇ ਉੱਤੇ ਗੱਲ ਕਰਨੀ ਬੇਹੱਦ ਜ਼ਰੂਰੀ ਹੈ।